ਬੜੇ ਵਾਲੀ ਦੀ ਮਿਲ ਜੂਗੀ। ਇਹਦਾ ਰੇਟ ਹੋਲਸੇਲ ਪੈਂਤੀ ਰੁਪਏ, ਹੋਲਸੇਲ ਲੈਣਾ ਪੈਂਤੀ ਰੁਪਏ ਸੌ।
ਪੈਂਤੀ ਰੁਪਏ ਜੀ।
ਹੱਲੇ ਵੀ ਇਹਦਾ ਰੇਟ ਇੰਕਰੀਜ਼ ਨਹੀਂ ਹੋਇਆ, ਮੈਂ ਫਿਰ ਦੁਬਾਰਾ ਕਹਿ ਰਿਹਾ, ਆ ਕੇ ਲੈ ਜਾਓ ਸਿਰਫ ਪੰਜ ਰੁਪਏ ਦਾ।
ਜੀ।
ਤੁਕਲਾ ਕਿਤੇ ਨਹੀਂ ਮਿਲਣੀਆਂ, ਲੁੱਟ ਕੇ ਲੈ ਗਏ ਅੱਜ ਅਹਿਮਦਗੜ੍ਹ ਵਾਲੇ। ਬੱਦੀ ਬੱਦੋ ਬੱਦੀ।
ਦਾ
ਇਹ ਤਾਂ ਕੁਝ ਵੀ ਨਹੀਂ ਹੈ, ਇਹ ਤਾਂ ਸਾਡੇ ਲਈ ਬੱਚਾ ਕਾਈਟ ਹੈ। ਇਹ ਸਾਰੇ ਕਾਈਟ ਹੈ ਪੰਜ ਰੁਪਏ ਸੇਲ ਵਾਲੇ, ਪੰਜ ਰੁਪਏ ਸੇਲ ਵਾਲੇ ਸਿਰਫ ਸਾਢੇ ਤਿੰਨ ਸੌ ਰੁਪਏ।
ਆ ਪਾਕਿਸਤਾਨੀ ਹੈ ਜੀ ਸਾਰੇ।
ਸਾਰੀ ਸਾਰੀ ਵੈਰਾਈਟੀ ਪਾਕਿਸਤਾਨੀ ਲੱਗੀ। ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ ਰੇਟ ਹੈ।
ਇਹਦਾ ਦੋ ਸੌ ਅੱਸੀ।
ਮੈਂ ਕਿਹਾ ਸਭ ਫੜੇ ਜਾਣਗੇ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਇਹਦੀ ਨਵੀਂ ਵੀਡੀਓ 'ਚ। ਜਿੰਨੇ ਵੀ ਸੱਜਣ ਵੇਂਦੇ ਪਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਤੇ ਅੱਜ ਆਪਾਂ ਫੇਰ ਆਏ ਆ ਦਰੇਸੀ ਗਰਾਊਂਡ ਦੇ ਲਾਗੇ ਖੁਰਾਨਾ ਕਾਈਟਸ ਵਾਲਿਆਂ ਦੇ, ਕਿਉਂਕਿ ਹੁਣ ਪਤੰਗਾਂ ਦਾ ਸੀਜ਼ਨ ਆ ਗਿਆ ਤੇ ਜਿਹੜੇ ਵੀ ਵੀਰ ਭਰਾ ਪਤੰਗਾਂ ਦੇ ਸ਼ੌਂਕੀ ਆ, ਉਹਨਾਂ ਨੂੰ ਆਪਾਂ ਪਤੰਗਾਂ ਦੀ ਘੈਂਟ ਘੈਂਟ ਵੈਰਾਈਟੀ ਦਿਖਾਉਣ ਆਏ ਆ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਤੇ ਹੁਣ ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਦੇ ਆ ਤੇ ਸਾਰੀ ਵੈਰਾਈਟੀ ਤੁਹਾਡੇ ਰੂਬਰੂ ਕਰਦੇ ਆ, ਤੇ ਵੇਖੀ ਜਾਇਓ ਲਾਸਟ ਤੱਕ ਬਈ। ਤੇ ਲਓ ਜੀ, ਇੱਧਰ ਦੇਖੋ ਵੈਰਾਈਟੀ ਸਾਰੀ ਪਤੰਗਾਂ ਦੀ। ਤੇ ਇੱਧਰ ਹੁਣ ਸੰਜੀਵ ਭਾਜੀ ਆ ਗਏ ਆ, ਸੰਜੀਵ ਖੁਰਾਨਾ ਜੀ, ਖੁਰਾਨਾ ਕਾਈਟਸ ਵਾਲੇ। ਤੇ ਦਰੇਸੀ ਗਰਾਊਂਡ ਦੇ ਲਾਗੇ ਇਹਨਾਂ ਦੀ ਬਹੁਤ ਮਸ਼ਹੂਰ ਦੁਕਾਨ ਆ ਤੇ ਬਾਈ ਹੁਣਾਂ ਨਾਲ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਤਾਂ ਆਦਾਬ, ਸਤਿ ਸ਼੍ਰੀ ਅਕਾਲ ਮੇਰੇ ਦੋਸਤਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਛੋਟੇ ਨੰਨੇ ਮੁੰਨੇ ਨੰਨੇ ਮੁੰਨੇ ਫੈਨਸ ਫੋਲੋਅਰਸ ਨੂੰ, ਜਿਹੜੇ ਮੈਨੂੰ ਸਵੇਰੇ ਛੇ ਵਜੇ ਉੱਠ ਕੇ ਕਾਲ ਕਰਦੇ ਨੇ, ਅੰਕਲ ਜੀ ਹੰਡਰਡ ਕਾਈਟਸ ਲੈਣੇ ਹੈ।
ਜੀ
ਤੋਂ ਉਹਨਾਂ ਸਾਰਿਆਂ ਨੂੰ ਗੁੱਡ ਮਾਰਨਿੰਗ।
ਠੀਕ ਜੀ।
ਔਰ ਮੈਂ ਇੱਕ ਸਭ ਤੋਂ ਪਹਿਲੇ ਇੱਕ ਰਿਕੁਐਸਟ ਕਰਨੀ ਚਾਹੂੰਗਾ ਵੀ ਮੈਨੂੰ ਜਦੋਂ ਵੀ ਕਾਲ ਕਰਨੀ ਹੈ ਪਲੀਜ਼ ਦਸ ਵਜੇ ਤੋਂ ਬਾਅਦ, ਕਿਉਂਕਿ ਮੇਰੇ ਭਰਾਵੋ ਰਾਤੀ ਬਾਰਾਂ ਇੱਕ ਦੁਕਾਨ ਤੇ ਵੱਜ ਜਾਂਦਾ ਹੈ, ਗੱਡੀਆਂ ਲੋਡ ਕਰਾਉਣੀਆਂ ਹੁੰਦੀਆਂ, ਮਾਲ ਭੇਜਣਾ ਹੁੰਦਾ ਤੇ ਥੋੜਾ ਲੇਟ ਹੋ ਜਾਂਦੇ, ਇਸ ਕਰਕੇ ਸਵੇਰੇ ਦਸ ਵਜੇ ਅਸੀਂ ਆਉਂਦੇ ਹਾਂ ਸ਼ਾਪ ਤੇ।
ਹੂੰ ਜੀ, ਸੀਜ਼ਨ ਦਾ ਟਾਈਮ ਆ ਯਾਰ ਹਨਾ।
ਬਿਲਕੁਲ
ਤੇ ਬਾਕੀ ਭਾਜੀ ਆਪਣਾ ਐਡਰੈਸ ਵੀ ਪਹਿਲਾਂ ਮੈਨੂੰ ਲੱਗਦਾ ਮੈਂਸ਼ਨ ਕਰ ਦਿਓ, ਕਿਉਂਕਿ ਕਈਆਂ ਨੂੰ ਕਲੀਅਰ ਹੋ ਜਾਂਦਾ, ਕਿਉਂਕਿ ਦੂਰੋਂ ਨੇੜਿਓਂ ਜਿਨ੍ਹਾਂ ਨੇ ਆਉਣਾ ਵਾ ਉਹਨਾਂ ਨੂੰ ਪਤਾ ਲੱਗ ਜੂ।
ਮੇਰੇ ਦੋਸਤੋ, ਤੁਹਾਨੂੰ ਪਤਾ ਹੀ ਹੈ ਅਸੀਂ ਬੜੇ ਬਦਨਾਮ ਜਿਹੇ ਬੰਦੇ ਹਾਂ। ਦਰੇਸੀ ਰੋਡ, ਕਪੂਰ ਮਾਰਕੀਟ, ਲੁਧਿਆਣਾ ਸਾਡੀ ਲੋਕੇਸ਼ਨ ਹੈ, ਆਪੋਜ਼ਿਟ ਕੁਲਦੀਪ ਸਟੋਰ।
ਜੀ ਜੀ।
ਕੁਲਦੀਪ ਕੱਪੜਿਆਂ ਦਾ ਸਟੋਰ ਹੈ ਜੀ, ਉਹਦੇ ਬਿਲਕੁਲ ਸਾਹਮਣੇ ਮੇਰੀ ਸ਼ਾਪ ਹੈ, Khurana kites and fireworks, banner ਵੀ ਲੱਗਿਆ ਹੈ, ਠੀਕ ਹੈ ਜੀ।
ਹੂੰ
ਔਰ ਮੈਨੂੰ ਕਾਲ ਕਰਕੇ ਲੋਕੇਸ਼ਨ ਵੀ ਲੈ ਸਕਦੇ ਹੋ।
ਹੂੰ ਠੀਕ ਹੈ ਜੀ। ਤੇ ਨੰਬਰ ਆਪਣਾ ਉਹ ਵੀ ਦੱਸ ਦਿਓ ਪਹਿਲਾਂ ਹੀ।
ਨੰਬਰ ਉਹੀ ਜਿਹੜਾ ਮੇਰੀ ਸਹੇਲੀ ਨੇ ਦਿੱਤਾ, ਨੌਂ ਅੱਠ ਇੱਕ ਪੰਜ ਜ਼ੀਰੋ ਅੱਠ ਛੇ ਨੌਂ ਛੇ ਨੌਂ।
ਭਾਜੀ।
ਸਾਰੀਆਂ ਸਹੇਲੀਆਂ ਕੋਲ ਇਹੀ ਨੰਬਰ ਹੈ, ਇਹੀ ਹੱਲੇ ਤੱਕ ਚੱਲਣਾ।
ਇਹ ਤਾਂ ਠੀਕ ਆ, ਪਰ ਭਾਜੀ ਕਈ ਵਾਰ ਨਾ ਵੀਡੀਓ ਘਰੇ ਵੀ ਪਹੁੰਚ ਜਾਂਦੇ, ਗਾਲਾਂ ਪੈਣਗੀਆਂ, ਕੋਈ ਫਾਇਦਾ ਨਹੀਂ ਇਹ ਚੀਜ਼।
ਨਾ ਗਾਲਾਂ ਗਾਲਾਂ ਬਾਪੂ ਦੀਆਂ ਗਾਲਾਂ ਪੈਂਦੀਆਂ ਰਹਿਣ ਤਾਂ ਜ਼ਿਆਦਾ ਵਧੀਆ। ਬਜ਼ੁਰਗ ਕਹਿੰਦੇ ਸੀ ਨਾ ਵੀ ਪਿਓ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ, ਤਾਂ ਸਾਡੀ ਜਿਹੜੀ ਬੋਡੀ ਬੂੜੀ ਬਣੀ ਹੋਈ ਹੈ ਇੱਥੇ ਹੀ ਬਣੀ ਹੋਈ ਹੈ।
ਸਹੀ ਸਹੀ ਗੱਲ ਆ ਜੀ। ਜੀ ਜੀ।
ਚਲੋ ਆਓ ਮੇਰੇ ਦੋਸਤੋ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਉਹੀ ਸਾਡੇ ਜਿਹੜੀ ਕਮਿਟਮੈਂਟਸ ਹੈ ਵੀ ਪਾਪਾ ਕੀ ਪਰੀ, ਠੀਕ ਹੈ, ਠੀਕ ਹੈ।
ਹੂੰ ਪਾਪਾ ਕੀ ਪਰੀ, ਸਹੀ ਗੱਲ ਆ।
ਉਹ ਅੱਜ
ਇਹ ਪਾਪਾ ਕੀ ਪਰੀ ਕਿਸੇ ਨੂੰ ਟਾਰਗੇਟ ਨਹੀਂ ਕੀਤਾ, ਇਹ ਪਤੰਗ ਦਾ ਨਾਂ ਰੱਖਿਆ ਹੋਇਆ।
ਹਨਾ।
ਠੀਕ ਹੈ ਜੀ। ਹੌਲੀ ਹੌਲੀ ਮੈਂ ਪਹਿਲੇ ਵੀ ਰਿਕੁਐਸਟ ਕੀਤੀ ਸੀਗੀ ਕਿ ਜਿਹੜੇ ਰੇਟਸ ਹੈ ਡੇ ਬਾਈ ਡੇ ਇੰਕਰੀਜ਼ ਹੁੰਦੇ ਜਾ ਰਹੇ ਨੇ ਥੋੜੇ ਥੋੜੇ। ਸੋ ਮੇਰੇ ਦੋਸਤੋ, ਤੁਹਾਨੂੰ ਪਤਾ ਮੋਦੀ ਸਾਹਿਬ ਨੇ ਮਹਿੰਗਾਈ ਵਧਾਈ ਹੋਈ ਹੈ, ਸੋ ਦਸ ਦਸ ਪੈਸੇ, ਵੀਹ ਵੀਹ ਪੈਸੇ ਇੰਕਰੀਜ਼ ਹੁੰਦੇ ਗਏ ਨੇ।
ਹੂੰ ਜੀ। ਹੂੰ
ਇੱਕ ਸੌ ਵੀਹ ਰੁਪਏ ਸਭ ਤੋਂ ਪਹਿਲੇ ਜਿਹੜੀ ਮੈਂ ਤੁਹਾਨੂੰ ਦਿਖਾਣੀ ਚਾਹੂੰਗਾ ਵੀ ਜਿਹੜੀ ਪਰੀ ਹੈ, ਪਾਪਾ ਕੀ ਪਰੀ ਜਿਹਨੂੰ ਆਪਾਂ ਕਹਿੰਦੇ ਆ, ਗਰੀਬ ਬੱਚੇ ਲਈ ਇੱਕ ਪਤੰਗ ਜਿਹੜਾ ਸੁਪਨਾ ਹੈ।
ਹੂੰ ਜੀ
ਠੀਕ ਹੈ ਜੀ, ਇੱਕ ਸੌ ਵੀਹ ਰੁਪਏ ਅੱਜ ਦਾ ਰੇਟ ਇਹਦਾ ਇੱਕ ਸੌ ਵੀਹ ਰੁਪਏ ਹੈ। ਇੱਕ ਰੁਪਏ ਵੀਹ ਪੈਸੇ ਪੈਂਦੀ ਹੈ ਔਰ ਤਿੰਨ ਰੁਪਏ ਦੀ ਵਿਕਦੀ ਹੈ।
ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਫਿਰ ਸ਼ੁਰੂ ਹੋ ਜਾਂਦੀ ਹੈ ਉਸ ਤੋਂ ਵੱਡੀ, ਉਹਦੀ ਵੱਡੀ ਭੈਣ ਇੱਕ ਸੌ ਅੱਸੀ ਰੁਪਏ।
ਇੱਕ ਸੌ ਅੱਸੀ ਰੁਪਏ ਸੌ ਪੀਸ,
ਠੀਕ ਹੈ, ਇੱਕ ਸੌ ਅੱਸੀ ਰੁਪਏ ਬੜੇ ਸੌ ਪੀਸ। ਮੈਂ ਕਹਿੰਦਾ ਹੈਰਾਨ ਰਹਿ ਜਾਊਗਾ ਸੁਣ ਕੇ, ਇੰਨਾ ਸਸਤਾ ਸੌਦਾ ਦੇ ਰਿਹਾ ਜੀ। ਉਸ ਤੋਂ ਬਾਅਦ ਮੇਰੇ ਦੋਸਤੋ, ਮੇਰੇ ਮਿੱਤਰੋ, ਫਿਰ ਉਹੀ ਜਿਹੜਾ ਗਲੀ 'ਚ ਤੁਹਾਡੇ ਪੰਜ ਰੁਪਏ ਪਤੰਗ ਮਿਲਦਾ, ਸਾਡੇ ਕੋਲ ਦੋ ਰੁਪਏ ਅੱਸੀ ਪੈਸੇ, ਦੋ ਰੁਪਏ ਅੱਸੀ ਪੈਸੇ ਪਤੰਗ ਮਿਲਣਾ, ਦੋ ਸੌ ਅੱਸੀ ਰੁਪਏ ਦਾ ਸੌ, ਔਰ ਇਹ ਚੱਲਦਾ ਰਹਿਣਾ।
ਦੋ ਰੁਪਏ ਅੱਸੀ ਪੈਸੇ ਸਿੰਗਲ
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਸ਼ੁਰੂ ਹੋ ਜਾਂਦੇ ਨੇ, ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਵੀ ਸਟੈਂਪਿੰਗ ਦਿਖਾਣ।
ਜੀ। ਸੋਨੀ ਰਾਮਪੁਰ
ਠੀਕ ਹੈ, ਤੁਹਾਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਅਸੀਂ ਕਿਸੇ ਨੂੰ ਪ੍ਰਮੋਟ ਕਰਦੇ ਹਾਂ।
ਜੀ।
ਔਰ ਇਹ ਸਾਰੇ ਕਾਈਟ ਹੈ ਪੰਜ ਰੁਪਏ ਸੇਲ ਵਾਲੇ, ਪੰਜ ਰੁਪਏ ਸੇਲ ਵਾਲੇ ਸਿਰਫ ਸਾਢੇ ਤਿੰਨ ਸੌ ਰੁਪਏ। ਠੀਕ ਹੈ, ਇੱਕ ਪੀਸ ਤੁਸੀਂ ਲੈਣਾ ਪੰਜ ਰੁਪਏ ਦਾ ਤੁਹਾਨੂੰ ਗਲੀ ਦੇ ਬਾਹਰ ਮਿਲੇਗਾ।
ਸਾਢੇ ਤਿੰਨ ਸੌ ਚ ਸੌ।
ਔਰ ਇਸੇ ਤਰੀਕੇ ਨਾਲ ਇੱਕ ਨਵੀਂ ਵੈਰਾਈਟੀ ਲਾਂਚ ਹੋਈ ਹੈ, ਵਾਈਟ ਪਤੰਗ। ਠੀਕ ਹੈ, ਵਾਈਟ ਪਤੰਗ ਲਾਂਚ ਹੋਇਆ ਔਰ ਤੁਹਾਨੂੰ ਪਤਾ ਬਟਰ ਪੇਪਰ ਦੇ ਵਿੱਚ ਹੈ, ਇਹ ਵੀ ਰਾਮਪੁਰ ਦਾ ਮਾਲ ਹੁੰਦਾ ਸਾਰਾ।
ਇਹ ਰਾਮਪੁਰਾ ਭਾਜੀ ਹੁਣ ਬੜਾ ਮਸ਼ਹੂਰ ਕੀਤਾ ਪਤੰਗਾਂ ਵਾਲਿਆਂ ਨੇ। ਤੇ ਇਹ ਰਾਮਪੁਰ ਹੈ ਕਿੱਥੇ ਆ ਮਤਲਬ?
ਵੱਡੇ ਵੀਰੇ, ਜਿਹੜਾ ਰਾਮਪੁਰ ਹੈਗਾ ਵਾ ਸਾਡਾ, ਨਹੀਂ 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 ਰਾਮਪੁਰਾ ਫੁੱਲ ਉਹ ਨਹੀਂ ਹੈ, ਇਹ ਯੂਪੀ ਦੇ ਵਿੱਚ ਬਰੇਲੀ ਤੋਂ ਅੱਗੇ ਪੈਂਦਾ ਜੀ ਰਾਮਪੁਰ, ਉੱਥੇ ਤੇ ਵਾਈਟ ਹੈ।
ਇਹ ਪੰਜਾਬ ਵਾਲਾ ਰਾਮਪੁਰ ਆ ਵਾ? ਹਾਂਜੀ ਹਾਂਜੀ, ਮਤਲਬ ਇਹ ਉੱਥੋਂ ਤਿਆਰ ਹੋ ਕੇ ਆਉਂਦੇ ਆ। ਇਹ ਵੀ ਜ਼ਰੂਰੀ ਆ ਨਾ, ਇਨਫੋਰਮੇਸ਼ਨ ਹੋਣੀ ਚਾਹੀਦੀ ਆ, ਮੈਂ ਕਹਿੰਦਾ ਇਹ ਵੀ।
ਹਾਂ, ਇਹ ਵੀ information ਹੋਣੀ ਚਾਹੀਦੀ ਹੈ। ਔਰ ਇਸੇ ਤਰੀਕੇ ਨਾਲ ਅੱਗੇ ਫੇਰ ਆ ਜਾਂਦਾ ਜੀ ਹੋਰ ਬੜੇ ਕਾਈਟਸ, ਜਿਹੜਾ ਗਲੀ ਤੁਹਾਨੂੰ ਅੱਠ ਰੁਪਏ ਦਾ ਮਿਲਣਾ। ਠੀਕ ਹੈ ਜੀ, ਇਹ ਵੀ ਰਾਮਪੁਰ ਵਾਲਾ ਮਾਲ ਸਿਰਫ ਪੰਜ ਸੌ ਰੁਪਏ ਸੌ।
ਲਓ ਜੀ, ਇਹ ਵੀ ਰਾਮਪੁਰਾ
ਹੱਲੇ ਵੀ ਇਹਦਾ ਰੇਟ ਇੰਕਰੀਜ਼ ਨਹੀਂ ਹੋਇਆ, ਮੈਂ ਫਿਰ ਦੁਬਾਰਾ ਕਹਿ ਰਿਹਾ, ਆ ਕੇ ਲੈ ਜਾਓ ਸਿਰਫ ਪੰਜ ਰੁਪਏ ਦਾ।
ਜੀ।
ਆ ਦੇਖੋ ਗਾਹਕ ਦਾ ਮਾਲ ਕੱਢਿਆ ਪਿਆ, ਇਹ ਵੀ ਪੈਕ ਹੋ ਕੇ ਜਾ ਰਿਹਾ ਹੁਣੀ।
ਹੂੰ ਅੱਛਾ, ਇਹ ਜਾਣਾ ਆ ਭੇਜਣਾ ਆ?
ਬਿਲਕੁਲ।
ਠੀਕ ਹੈ ਜੀ।
ਔਰ ਇਸੇ ਤਰੀਕੇ ਦੇ ਨਾਲ ਵਾਈਟ ਬਟਰ ਪੇਪਰ। ਠੀਕ ਹੈ ਜੀ, ਵਾਈਟ ਬਟਰ paper
ਬਟਰ ਪੇਪਰ, ਇਹ ਭਾਜੀ ਪੇਪਰ ਦਾ ਕੀ ਫਰਕ ਹੁੰਦਾ ਵਾ ਆਮ ਪੇਪਰ ਨਾਲੋਂ?
ਥੋੜਾ ਜਿਹਾ ਕੋਸਟਲੀ ਹੁੰਦਾ ਪੇਪਰ ਹੈ, ਔਰ ਜ਼ਿਆਦਾਤਰ ਕਿ ਜਿਹੜਾ ਵਾਈਟ ਪਤੰਗ ਆ ਖਿੱਚਾਂ ਵਾਸਤੇ ਯੂਜ਼ ਹੁੰਦਾ, ਵੀ ਖਿੱਚ ਮਾਰਨੀ ਹੋਵੇ ਕਿਸੇ ਨੂੰ, ਧੁੱਪ ਦੇ ਵਿੱਚ ਨਜ਼ਰ ਘੱਟ ਆਉਂਦਾ, ਬੰਦਾ ਥੱਲੇ ਥੱਲੇ ਲੈ ਜਾ ਕੇ ਖਿੱਚ ਮਾਰ ਕੇ ਸਾਈਡ ਤੇ ਹੋ ਜਾਂਦਾ।
ਠੀਕ ਹੈ ਜੀ। ਹੂੰ ਕਿਆ ਬਾਤ ਹੈ, ਦੇਖੋ ਭਾਈ ਨੂੰ ਟ੍ਰਿਕਾਂ ਵੀ ਪਤਾ, ਖਿੱਚ ਕਿਵੇਂ ਲਾਉਣੀ ਆ।
ਔਰ ਉਸ ਤੋਂ ਬਾਅਦ ਆ ਦੇਖੋ ਦਸ ਰੁਪਏ ਵਾਲਾ ਪਤੰਗ। ਠੀਕ ਹੈ, ਅੱਜ ਦਾ ਰੇਟ ਆ ਸਾਢੇ ਛੇ ਸੌ ਰੁਪਏ, ਜਿੰਨਾ ਮਰਜ਼ੀ ਲੈ ਜਾਓ ਮੇਰੇ ਦੋਸਤੋ ਮਿੱਤਰੋ।
ਕਿਆ ਬਾਤ ਹੈ।
ਮੈਂ ਫਿਰ ਦੁਬਾਰਾ ਕਹਿ ਰਿਹਾ, ਵੈਰਾਈਟੀ ਡੇ ਬਾਈ ਡੇ ਚੇਂਜ ਹੁੰਦੀ ਜਾ ਰਹੀ ਹੈ,
ਜਿਹਨੇ ਹੁਣ ਜਿਵੇਂ ਹੁਣ ਤੁਸੀਂ ਕਹਿੰਦੇ ਵੀ ਰੇਟ ਵੱਧਦੇ ਆ ਹਨਾ, ਚਲੋ ਵੱਧ ਹੀ ਰਹਿੰਦੇ, ਵਾਧਾ ਘਾਟਾ ਹੁੰਦਾ ਹੀ ਰਹਿੰਦਾ ਹਨਾ। ਤੇ ਇਹਦਾ ਮਤਲਬ ਹੁਣ ਜਿਹੜੀ ਅੱਜ ਤੁਸੀਂ ਵੀਡੀਓ 'ਚ ਰੇਟ ਦੱਸਦੇ ਹੋ, ਇਹ ਕਦ ਤੱਕ ਅਵੇਲੇਬਲ ਹੈ, ਇਹ ਵੀ ਦੱਸ ਦਿਓ ਕਈ ਵਾਰ।
ਕੁਛ ਨਹੀਂ ਪਤਾ ਹੁੰਦਾ ਕਿਉਂਕਿ ਜਦੋਂ ਮਾਰਕੀਟ ਦੇ ਵਿੱਚ ਮਾਲ ਦੀ ਸ਼ਾਰਟੇਜ ਆਣੀ ਹੈ, ਕਿਉਂਕਿ ਇਹ ਹੈਂਡਮੇਡ ਆਈਟਮਸ ਦਾ, ਜਦੋਂ ਮਾਰਕੀਟ ਦੇ ਵਿੱਚ ਇਹਦੀ ਸ਼ਾਰਟੇਜ ਆਣੀ ਹੈ, ਆਬਵੀਅਸਲੀ ਕਿ ਡਿਮਾਂਡ ਜ਼ਿਆਦਾ ਤੇ ਰੇਟ ਵਧੇਗਾ।
ਹੂੰ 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 ਜੀ।
ਠੀਕ ਹੈ ਨਾ ਜੀ, ਕਿਉਂਕਿ ਹੈਂਡਮੇਡ ਆਈਟਮ ਹੈ, ਬਣਾਉਣੀ ਬੜੀ ਔਖੀ ਹੋ ਜਾਂਦੀ ਹੈ ਇੰਨੀ ਜਲਦੀ ਜਲਦੀ, ਔਰ ਤੁਹਾਨੂੰ ਪਤਾ ਮਸ਼ੀਨ ਵੀ ਇੱਕ ਹੀ ਬਟਨ ਦੱਬਿਆ,
ਭਾਵੇਂ ਮਸ਼ੀਨੀ ਯੁੱਗ ਆ ਗਿਆ ਹਨਾ, ਪਰ ਇਹ ਹੱਥਾਂ ਨਾਲ ਹੀ ਤਿਆਰ ਹੁੰਦਾ
ਅੱਜ ਵੀ ਹੱਥ ਨਾਲ ਤਿਆਰ ਹੁੰਦੀ ਹੈ। ਅੱਜ ਵੀ ਮੁਹੰਮਦਨ ਭਰਾ ਸਾਡੇ ਜਿਹੜੇ ਹੈਗੇ ਨੇ, ਉਹ ਤਿਆਰ ਕਰਦੇ ਨੇ, ਤਾਂ ਸਾਨੂੰ ਉੱਥੇ ਲੇਬਰ ਸਸਤੀ ਪੈਂਦੀ ਯੂਪੀ, ਤਾਂ ਇੱਥੇ ਅਸੀਂ ਇਸ ਰੇਟ ਤੇ ਵੇਚ ਪਾਉਂਦੇ ਹਾਂ।
ਜੀ। ਲਓ ਜੀ, ਤੇ ਚਲੋ ਹੁਣ ਆਪਾਂ ਅੱਗੇ ਵੀ ਵਧੀਏ ਜੀ।
ਹਾਂਜੀ, ਬਿਲਕੁਲ ਜੀ। ਲਓ, ਪਾਕਿਸਤਾਨੀ ਕਾਈਟ ਸਾਰੀ ਤੁਸੀਂ ਦੇਖ ਸਕਦੇ ਹੋ, ਵਿਊਜ਼ ਉੱਪਰ ਲੱਗੀਆਂ ਹੋਈਆਂ,
ਲਓ ਜੀ, ਪਾਕਿਸਤਾਨੀ ਕਾਈਟ, ਸਾਡਾ ਗਵਾਂਢੀ ਦੇਸ਼। ਤੇ ਆਹ ਪਾਕਿਸਤਾਨੀ ਹੈ ਜੀ ਸਾਰੇ?
ਸਾਰੀ ਸਾਰੀ ਵੈਰਾਈਟੀ ਪਾਕਿਸਤਾਨੀ ਲੱਗੀ ਹੋਈ ਹੈ।
ਠੀਕ ਹੈ ਜੀ।
ਔਰ
ਤੇ ਇਹਦਾ ਰੇਟ ਕੀ ਹੈ ਜੀ, ਇਹ ਵੀ ਦੱਸ ਦਿਓ।
ਇਹ ਇਸ ਮਾਰਕੀਟ ਵਿੱਚ ਸ਼ਾਰਟ ਚੱਲ ਰਹੀ ਆਈਟਮ, ਇਹਦਾ ਹੌਲੀ ਹੌਲੀ ਰੇਟ ਇੰਕਰੀਜ਼ ਹੋ ਰਿਹਾ।
ਹੂੰ
ਠੀਕ ਹੈ। ਲਓ ਜੀ, ਉਸ ਤੋਂ ਬਾਅਦ ਫਿਰ ਸਾਡੀ ਮੋਟੋ ਦੇ ਵਾਸਤੇ, ਮੋਟਰ ਨੇ ਸਾਡੇ ਮਾਰਿਆ ਪੇਟ 'ਚ ਦਿਲ।
ਲਓ ਜੀ, ਦਿਲ 'ਚ ਤੀਰ ਮਾਰਿਆ।
ਠੀਕ ਹੈ ਜੀ। ਤੇ ਇਹ ਮੋਟੋ ਲਈ ਸਪੈਸ਼ਲ ਪੂਰਾ ਦਾ ਪੂਰਾ ਲਾਟ ਹੀ ਦਿਲ ਦੇ ਵਿੱਚ ਤੀਰ ਵਾਲਾ।
ਸਹੀ ਆ।
ਜਿਹਨੇ ਜਿਹੜੇ ਲਿਆਣਾ ਮੇਰੇ ਦੋਸਤੋ, ਹੁਣੀ ਲੈ ਜਾਓ, ਫਿਰ ਨਾ ਕੀ ਸਾਡੀ ਮੋਟੋ ਰਹਿ ਗਈ।
ਤੇ ਇਹ ਕੀ ਰੇਟ ਕੀ ਹੈ ਜੀ ਇਹਦਾ ਜੇ ਆਪਾਂ ਰੇਟ?
ਇਹ ਕੁਝ ਖਾਸ ਨਹੀਂ, ਛੇ ਸੌ ਅੱਸੀ ਰੁਪਏ ਸੌ, ਬਿਲਕੁਲ, ਔਰ ਬੜੀ ਵਧੀਆ ਆਈਟਮ ਹੈ ਇਹ।
ਛੇ ਸੌ ਅੱਸੀ ਰੁਪਏ ਦੇ ਸੌ ਪੀਸ। ਹੂੰ
ਲਓ, ਫਿਰ ਉਸ ਤੋਂ ਬਟਰ ਪੇਪਰ ਦੇ ਵਿੱਚ ਸਾਡਾ
ਮੂਸੇ ਵਾਲਾ ਬਾਈ,
ਉੱਚੀਆਂ ਨੇ ਗੱਲਾਂ ਮੇਰੇ ਯਾਰ ਦੀਆਂ।
ਕੀ ਬਾਤ ਹੈ ਭਾਜੀ।
ਠੀਕ ਹੈ ਨਾ ਮੇਰੇ ਦੋਸਤ,
ਸਹੀ ਗੱਲ ਆ ਜੀ, ਉੱਚੀਆਂ ਨੇ ਗੱਲਾਂ ਯਾਰ ਦੀਆਂ।
ਉੱਚੀਆਂ ਨੇ ਗੱਲਾਂ ਮੇਰੇ ਯਾਰ ਦੀਆਂ।
ਭਾਜੀ ਵੀ ਪੂਰਾ ਫਾਰਮ ਚ ਆ ਜਾਂਦੇ ਆ।
ਫੋਮ ਹੱਸਦੇ ਖੇਡਦੇ ਦਿਲ ਪਰਚਾਣਾ।
ਹੂੰ
ਲਓ ਵੀ ਮੇਰੇ ਦੋਸਤੋ,
ਇਹਨੂੰ ਕੀ ਕਹਿੰਦੇ ਆ ਬਾਈ ਜੀ?
ਇਹਨੂੰ ਕਹਿੰਦੇ ਬੱਦੋ ਬੱਦੀ ਬੱਦੋ ਬੱਦੀ ਬੱਦੋ ਬੱਦੀ ਬੱਦੋ ਬੱਦੀ।
ਕੀ ਬਾਤ ਹੈ।
ਆਏ ਹਾਏ ਆਏ ਹਾਏ, ਗੁੱਡੀ ਚੜੀ।
ਅੱਖ ਲੜੀ ਕਿ ਗੁੱਡੀ ਚੜੀ? ਸਹੀ ਗੱਲ ਆ।
ਠੀਕ ਹੈ ਜੀ, ਇਹ ਹੈ ਸਾਢੇ ਅਠਾਰਾਂ ਸੌ ਰੁਪਏ।
ਹੂੰ
ਠੀਕ ਹੈ, ਸੱਪ ਜਿੰਨਾ ਮਰਜ਼ੀ ਲੈ ਜਾਓ, ਫੇਰ ਇਹਦੀ ਪੂਰੀ ਬਿੱਲ ਆਪਣੇ ਚੀਜ਼ ਹੈ।
ਸੱਪ ਆ ਹਨਾ।
ਇਹਦੇ 'ਚ ਇਹਦਾ ਵੱਡਾ ਭਰਾ ਵੀ ਮਿਲ ਜੂਗਾ, ਇਹਦੀ ਮੰਮੀ ਵੀ ਮਿਲ ਜੂਗੀ।
ਠੀਕ ਹੈ, ਓਕੇ ਜੀ।
ਠੀਕ ਹੈ ਜੀ, ਆ ਜਾਓ, ਤੁਹਾਨੂੰ ਇਹਦੀ ਮੰਮੀ ਵੀ ਦਿਖਾਈਏ।
ਇਹ ਆ ਲਓ ਜੀ, ਗੋਲਡਨ ਅੱਖਾਂ ਹੈ ਇਹਦੀਆਂ।
ਇਹਦੀ ਬੜੇ ਵਾਲੀ ਦੀ ਮਿਲ ਜੂਗੀ, ਹਾਂ, ਇਹਦੀ ਮੰਮੀ ਵੀ ਮਿਲ ਜੂਗੀ ਤੇ ਇਹ ਆਪ ਵੀ ਮਿਲ ਜੂਗਾ।
ਤੇ ਇਹਦਾ ਰੇਟ ਦੀ ਜੇ ਆਪਾਂ ਗੱਲ ਕਰੀਏ ਜੀ?
ਇਹਦਾ ਰੇਟ ਹੋਲਸੇਲ ਪੈਂਤੀ ਰੁਪਏ, ਹੋਲਸੇਲ ਲੈਣਾ ਪੈਂਤੀ ਰੁਪਏ, ਇੱਕ ਪੀਸ ਪੰਜਾਹ ਰੁਪਏ ਦਾ।
ਪੈਂਤੀ ਰੁਪਏ ਜੀ।
ਔਰ ਉਸ ਤੋਂ ਬਾਅਦ ਦੇਖੋ, ਕਟਿੰਗ ਵਾਲੀ ਆਈਟਮਸ ਹੈ, ਨਵੀਂ ਲਾਂਚ ਹੋਈ ਹੈ।
ਓਕੇ। ਲਓ ਜੀ, ਇੱਧਰ ਆਪਾਂ।
ਜਿਹੜਾ ਕੋਈ ਬੰਦਾ ਪਸੰਦ ਕਰਦਾ ਕਟਿੰਗ ਵਾਲੇ ਕਾਈਟਸ ਲੈਣੇ ਹੋਣ ਜਾਂ ਆਹ ਦੇਖੋ, ਉਹਦੀ ਚਾਚੇ ਦੀ ਕੁੜੀ ਸੱਪ ਦੀ।
ਸਹੀ ਗੱਲ ਆ।
ਠੀਕ ਹੈ, ਇਸੇ ਤਰੀਕੇ ਸਾਡੇ ਕੋਲ ਦੇਖੋ ਤੁੱਕਲ ਸੀ ਬਹੁਤ ਜ਼ਿਆਦਾ ਵੈਰਾਈਟੀ ਹੈ। ਤੁੱਕਲ ਦੀ ਦੇਖੋ, ਡੇਂਜਰ ਜ਼ੋਨ।
ਲਓ ਜੀ, ਭੂਤ ਆ ਗਈ, ਭੂਤ ਆ ਗਈ, ਭੂਤ।
ਇਹ ਤੁੱਕਲਾਂ ਕਿਤੇ ਨਹੀਂ ਮਿਲਣੀਆਂ, ਲੁੱਟ ਕੇ ਲੈ ਗਏ ਅੱਜ ਅਹਿਮਦਗੜ੍ਹ ਵਾਲੇ।
ਅੱਛਾ ਜੀ, ਅਹਿਮਦਗੜ੍ਹ ਵੀ ਤੁਹਾਡਾ ਮਾਲ ਗਿਆ ਬਾਈ
ਲੈ, ਰੈਸਟ ਆਫ ਇੰਡੀਆ ਅਸੀਂ ਕੰਮ ਕਰਦੇ ਆ, ਗੁਜਰਾਤ ਚ ਐਂਟਰ ਹੋ ਗਏ ਆ, ਪਿਛਲੀ ਵਾਰ ਮਹਾਰਾਸ਼ਟਰ ਕਵਰ ਕੀਤਾ ਸੀਗਾ ਔਰ ਸ਼ੁਰੂ ਰਾਜਸਥਾਨ ਚ ਵੀ ਮਾਲ ਗਿਆ, ਕਾਫੀ ਜਗ੍ਹਾ ਤੇ ਮਾਲ ਜਾ ਚੁੱਕਾ।
ਜੀ?
ਔਰ ਦੇਖੋ, ਔਰ
ਪੰਜਾਬ ਕਹਿੰਦੇ ਅਨਾਜ ਤਾਂ ਦਿੰਦਾ ਸੀਗਾ ਹੋਰ ਸਟੇਟਾਂ ਨੂੰ, ਪਤੰਗ ਵੀ ਦੇਣ ਲੱਗ ਗਿਆ।
ਪਤੰਗ ਵੀ ਦੇਣ ਲੱਗ ਗਿਆ ਹੁਣ, ਪਤੰਗ ਵੀ
ਕਿਆ ਬਾਤ ਹੈ। ਤੇ ਬਾਈ ਲੁਧਿਆਣੇ ਵਾਲਿਓ, ਜਿਹੜੇ ਲੁਧਿਆਣੇ ਨੂੰ ਪਿਆਰ ਕਰਦੇ ਆ, ਲਵ you Ludhiana, ਠੀਕ ਆ ਨਾ? ਤੇ ਬਾਈ ਆਹ ਇੱਕ ਆਈਟਮ ਬਾਰੇ ਦੱਸੋ, ਇਹ ਕੀ ਚੀਜ਼ ਹੈ?
ਨਾ, ਹੱਲੇ ਨਹੀਂ।
ਅੱਛਾ, ਸਰਪ੍ਰਾਈਜ਼ ਹੈ ਇਹ?
Yes, definitely it should be surprise and we will open this surprise on twenty-fifth of December.
ਠੀਕ
So very soon we are launching a new kite. ਦੇਖੋ ਜੀ, ਹੋਰ ਵੈਰਾਈਟੀ ਬੜੀ ਵਧੀਆ ਵਧੀਆ।
ਠੀਕ ਹੈ ਜੀ।
ਠੀਕ ਹੈ, ਫੈਂਸੀ ਵੈਰਾਈਟੀ ਬਹੁਤ ਆ ਗਈ ਹੈ।
ਕੇਰਾ ਇੱਕ ਵਾਰ ਬਾਹਰ ਲਿਆਓ ਭਾਜੀ, ਆ ਦਿਖਾ ਦਈਏ ਆਪਾਂ।
ਲਓ ਵੀ ਮੇਰੇ ਭਰਾਵੋ, ਆਪਾਂ ਸਪੈਸ਼ਲ ਭਾਈ ਨੂੰ ਆ ਖੇਚਲ ਕੀਤੀ ਆ, ਮੈਂ ਕਿਹਾ ਕੋਈ ਨਹੀਂ ਵਿਖਾ ਦਈਏ। ਲਓ ਜੀ, ਛੇ ਫੁੱਟ ਦਾ।
ਇਹ ਤਾਂ ਕੁਝ ਵੀ ਨਹੀਂ ਹੈ, ਇਹ ਤਾਂ ਸਾਡੇ ਲਈ ਬੱਚਾ ਕਾਈਟ ਹੈ।
ਅੱਛਾ, ਇਹ ਤੋਂ ਵੀ ਵੱਡੇ ਬਣਾਉਨੇ ਹੋ?
ਹਾਂਜੀ, ਦਸ ਫੁੱਟ ਦਾ ਪਤੰਗ ਦਵਾਂਗੇ ਮੇਰੇ ਮਿੱਤਰੋ, ਜਿਹਨੇ ਬੁੱਕ ਕਰਾਣਾ ਕਰਾ ਲਓ।
ਤੇ ਉਹਦਾ ਕੀ ਰੇਟ ਕੀ ਹੋਊਗਾ ਭਾਜੀ ਉਹਦਾ?
ਰੇਟ ਟਾਈਮ ਦੇ ਅਕੋਰਡਿੰਗ ਕਾਰੀਗਰ ਕੀ ਰੇਟ ਲਗਾਉਂਦਾ, ਕੀ ਕਰਦਾ, ਕੁਝ ਕਹਿ ਨਹੀਂ ਸਕਦੇ।
ਠੀਕ ਹੈ ਜੀ।
ਬਟ ਮੇਰੇ ਦੋਸਤੋ, ਮੈਂ ਤੁਹਾਨੂੰ ਫਿਰ ਦੁਬਾਰਾ ਕਹਿਣਾ ਚਾਹੂੰਗਾ, ਜਿਹੜੇ ਦਸ ਫੁੱਟ ਦਾ ਪਤੰਗ ਲੈਣਾ ਚਾਹੁੰਦੇ ਨੇ, ਬੁੱਕ ਕਰਵਾ ਲਓ ਹੁਣੀ।
ਜੀ। ਤੇ ਇਹਦਾ ਕੀ ਰੇਟ ਸੀਗਾ?
ਇਹ ਤਾਂ ਕੁਝ ਨਹੀਂ, ਬਟਰ ਪੇਪਰ ਦਾ ਡੇਢ ਸੌ ਰੁਪਏ ਅੱਜ ਦਾ ਰੇਟ।
ਡੇਢ ਸੌ ਰੁਪਈਆ।
ਬਿਲਕੁਲ।
ਠੀਕ ਆ ਯਾਰ।
ਉਸ ਤੋਂ ਬਾਅਦ ਮੇਰੇ ਦੋਸਤੋ, ਦੇਖੋ ਨਵੀਂ ਆਈਟਮ ਲਾਂਚ ਹੋਈ ਹੈ, ਮਿਰਚੀ। ਇਹਨੂੰ ਕਹਿੰਦੇ ਰਾਜਸ ਜੈਪੁਰ ਦੀ ਮਿਰਚੀ।
ਇਹ ਮਿਰਚ ਹੈ ਜੀ ਇਹ?
ਇਹਨੂੰ ਮਿਰਚੀ ਕਾਈਟ ਕਹਿੰਦੇ ਆ। ਮਤਲਬ ਬਿਲਕੁਲ ਸੌਫਟਲੀ ਹੁੰਦੀ ਹੈ, ਪਰ ਜਦੋਂ ਇਹ ਖਿੱਚਾ ਮਾਰਦੀ ਤੇ ਬਹੁਤ ਸੋਹਣੀਆਂ ਸੋਹਣੀਆਂ ਮਾਰਦੀ ਹੈ।
ਠੀਕ ਹੈ ਜੀ।
ਲਓ ਜੀ ਮੇਰੇ ਦੋਸਤੋ,
ਕਿਆ ਮੈਂ ਯਾਰ ਬੋਲ ਹੀ ਨਹੀਂ ਸਕਦਾ ਹੁਣ। ਠੀਕ ਹੈ ਨਾ?
ਸੋ ਤੁਹਾਨੂੰ ਪਤਾ ਹੀ ਹੈ, ਅਸੀਂ ਮਾਰਕੀਟ ਦੇ ਵਿੱਚ ਇੱਕ ਡਿਫਰੈਂਟ ਡਿਫਰੈਂਟ ਕੰਮਾਂ ਕਰਕੇ ਪਛਾਣੇ ਜਾਂਦੇ ਆ।
ਇਹ ਮਤਲਬ ਤੁਹਾਡਾ ਥਾਟ ਹੁੰਦਾ ਜੀ ਆਪਦਾ,
ਇਹ ਸਾਡੇ ਆਪਣੇ ਥੋਟਸ ਹੈ, ਕਿਉਂਕਿ ਦੇਖੋ ਤੁਸੀਂ ਇੱਕ ਗਾਣਾ ਬਾਰ-ਬਾਰ ਨਹੀਂ ਸੁਣ ਸਕਦੇ।
ਜਿਹੇ ਜੀ ਡਿਮਾਂਡ ਹੁੰਦੀ ਆ ਉਹੇ ਜਿਹਾ, ਹਨਾ?
ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਤੁਸੀਂ ਇੱਕ ਗਾਣਾ ਬਾਰ-ਬਾਰ ਨਹੀਂ ਸੁਣ ਸਕਦੇ, ਇਸ ਤਰ੍ਹਾਂ ਪਤੰਗਾਂ ਦੇ ਡਿਜ਼ਾਈਨਸ ਹੁੰਦੇ ਆ। ਤੁਸੀਂ ਇੱਕ ਡਿਜ਼ਾਈਨ ਨੂੰ ਹਰ ਸਾਲ ਰਿਪੀਟ ਨਹੀਂ ਕਰ ਸਕਦੇ।
ਸਹੀ ਗੱਲ ਆ
ਜੇ ਤੁਸੀਂ ਕਸਟਮਰ ਦਾ ਇੰਟਰਸਟ ਬਣਾਉਣਾ ਤਾਂ ਆਬਵੀਅਸਲੀ ਤੁਹਾਨੂੰ different different categories, different different design thoughts, themes ਲੈ ਕੇ ਆਣੇ ਪੈਣਗੇ।
ਜੀ।
ਸੋ ਅਸੀਂ ਇਹਨਾਂ ਚੀਜ਼ਾਂ ਲਈ ਮਾਹਿਰ ਹਾਂ।
ਹੂੰ
ਇੰਨੀ ਕੁ ਸਤਿਗੁਰ ਨੇ ਨਿਆਮਤ ਬਖਸ਼ੀ ਹੈ ਕਿ ਕੁਛ ਨਾ ਕੁਛ ਡਿਫਰੈਂਟ ਕਰਦੇ ਰਹੀਦਾ ਔਰ ਡਿਫਰੈਂਟ ਡਿਫਰੈਂਟ ਕੁਛ ਨਾ ਕੁਛ ਐਡ ਔਨ ਕਰਦੇ ਰਹੀਦਾ।
ਜੀ। ਤੇ ਬਾਕੀ ਆਪਾਂ ਨੂੰ ਮੈਂ ਕਹਿੰਦਾ ਹੁਣ ਗੱਟੂ ਵੀ ਵਿਖਾਈ ਦਿਓ ਹੁਣ, ਜੇ ਇੰਨੀਆਂ ਚੀਜ਼ਾਂ ਵਿਖਾਈ ਦਿੱਤੀਆਂ ਤੁਸੀਂ।
ਗੱਟੂ ਜਿਹੜੇ ਹੈ, ਕਾਟਨ ਥ੍ਰੈਡ ਆ ਚੁੱਕਾ ਮਾਰਕੀਟ ਦੇ ਵਿੱਚ, ਬਹੁਤ ਵਧੀਆ ਟੈਕਨੀਕ ਦੇ ਨਾਲ ਮਸ਼ੀਨੀ ਸਤਵਾਈ ਹੈ ਔਰ ਉਸ ਸਤਵਾਈ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਬੜੀ ਅੱਛੀ ਧਾਰ ਲੱਗਦੀ ਹੈ, ਬਥੇਰਾ ਸਭ ਕੁਝ ਹੁੰਦਾ।
ਹੂੰ ਹੁਣ ਤੁਸੀਂ ਕਾਟਨ ਦੀ ਗੱਲ ਕੀਤੀ ਆ, ਹੁਣ ਬਥੇਰੇ ਜਾਣਿਆਂ ਦੀ ਮੈਂ ਗੱਲ ਕਰ ਰਿਹਾ, ਵੈਸੇ ਮੈਂ ਨਹੀਂ ਚਾਹੁੰਦਾ ਵੀ ਉਹਦੀ ਗੱਲ ਹੋਣੀ ਚਾਹੀਦੀ ਆ।
ਲਓ ਜੀ,
ਹੁਣ ਤੁਹਾਨੂੰ ਪਲਾਸਟਿਕ ਡੋਰ ਬਾਰੇ ਵੀ ਪੁੱਛਣਗੇ।
ਹਾਂ, ਪਲਾਸਟਿਕ ਡੋਰ ਸਭ ਫੜੇ ਜਾਣਗੇ, ਸਭ ਫੜੇ ਜਾਣਗੇ, ਸਾਰੇ ਮੇਰੇ ਯਾਰੋ ਦੇਖੋ ਸਭ ਫੜੇ ਜਾਣਗੇ।
ਸਹੀ ਗੱਲ ਆ ਬਾਈ, ਜਿਹੜੇ ਵੇਚਦੇ ਆ ਤੇ ਜਿਹੜੇ
ਮੈਂ ਕਿਹਾ ਸਭ ਫੜੇ ਜਾਣਗੇ। ਸਾਡੇ ਪਰਮੀਸ਼ ਬਾਈ ਦਾ ਗਾਣਾ ਨਾ, ਸਭ ਫੜੇ ਜਾਣਗੇ। ਸਾਡੇ ਇੱਥੇ ਕੁਲਦੀਪ ਚਾਹਲ ਜੀ ਹੁੰਦੇ ਸੀਗੇ ਸੀਪੀ ਸਾਹਿਬ, ਉਹਨਾਂ ਦਾ ਵੀ ਇੱਕ ਸਲੋਗਨ ਸੀ, ਸਭ ਫੜੇ ਜਾਣਗੇ।
ਸਹੀ ਗੱਲ ਆ ਜੀ।
ਸੋ ਮੇਰੇ ਦੋਸਤੋ, ਟਾਈਮ ਸਿਰ ਅਗਰ ਛੱਡ ਦਿੱਤਾ ਜਾਏ ਉਹਨੂੰ ਤਾਂ ਜ਼ਿਆਦਾ ਵਧੀਆ, ਬਟ ਪਬਲਿਕ ਮੰਨਦੀ ਨਹੀਂ ਹੈ।
ਸਹੀ ਗੱਲ ਆ। ਹੂੰ ਸਹੀ ਗੱਲ ਆ ਜੀ।
ਪਬਲਿਕ ਦੀ ਡਿਮਾਂਡ ਦੇ ਹਿਸਾਬ ਸੇ ਸਾਰਾ ਕੁਝ ਚੱਲਦਾ। ਲਓ ਫਿਲਹਾਲ ਆਪਾਂ ਗੱਲ ਕਰਦੇ ਹਾਂ ਬਲੈਕ ਪੈਂਥਰ ਤੇ new India ਦੀ।
ਹੂੰ Black Panther, New India ਜੀ।
ਇਹ ਕਾਟਨ ਦੇ ਉਹ ਥ੍ਰੈਡ ਨੇ, ਇਹ ਤੇ ਸਪੈਸੀਫਿਕਲੀ ਮੈਂਸ਼ਨ ਹੁੰਦਾ ਕਾਟਨ ਥ੍ਰੈਡ ਹੈ।
ਓਕੇ,
ਤੁਸੀਂ ਜਿੰਨਾ ਮਰਜ਼ੀ ਮੇਰੇ ਕੋਲੋਂ ਇਹ ਲੈ ਸਕਦੇ ਹੋ, ਕੋਈ ਇਸ਼ੂ ਨਹੀਂ ਹੈ।
ਠੀਕ ਹੈ ਜੀ।
ਓਰੀਜਨਲ ਬ੍ਰਾਂਡ ਬਿਲਕੁਲ ਦੋਨੋਂ। ਔਰ ਪਹਿਲੇ ਇਹਦਾ ਰੇਟ ਤਿੰਨ ਸੌ ਰੁਪਏ ਹੁੰਦਾ ਸੀ, ਅੱਜ ਦੀ ਰੇਟ ਚਲੋ ਸਾਢੇ ਤਿੰਨ ਸੌ ਰੁਪਏ ਹੋ ਗਿਆ।
ਜੀ।
ਰੇਟ ਡੇ ਬਾਈ ਡੇ ਇੰਕਰੀਜ਼ ਹੁੰਦੇ, ਸੀਜ਼ਨ ਚੱਲ ਰਿਹਾ, ਦਿਨ ਗਿਣਤੀ ਤੇ ਥੋੜੇ ਰਹਿ ਗਏ ਹੁਣ ਤਾਂ।
ਹੂੰ
ਔਰ ਉਸ ਉਸ ਦੌਰਾਨ ਤੁਸੀਂ ਇਹਨੂੰ, ਮੈਂ ਸ਼ੋਰ ਹਾਂ ਇਸ ਗੱਲ ਦੇ ਉੱਤੇ ਕਿ ਤੁਸੀਂ ਅਗਰ ਸਹੀ ਤਰੀਕੇ ਨਾਲ ਪਤੰਗਬਾਜ਼ੀ ਅਗਰ ਜਾਣਦੇ ਹੋ ਤੇ ਇਸ ਡੋਰ ਦੇ ਨਾਲ ਚਾਈਨਾ ਨੂੰ ਵੱਢ ਦੂੰਗੇ, ਬਿਲਕੁਲ ਵੱਢੀ ਜਾਊਂਗੀ।
ਹੂੰ ਵੱਢੀ ਜਾਊਗੀ ਜੀ। ਠੀਕ ਹੈ ਜੀ।
ਔਰ ਫਿਰ ਖੜ ਕੇ ਉੱਥੇ ਮਾਰਨਾ ਬਲਕਾਰਾ। ਛੋਟੇ ਗੱਟੂ ਤਾਂ ਮਤਲਬ ਸਾਡੇ ਤੋਂ ਬਹੁਤ ਛੋਟੀ ਕੈਟਾਗਰੀ ਤੋਂ ਵੀ ਸ਼ੁਰੂ ਹੋ ਜਾਂਦਾ, ਜਿਹੜਾ ਕਿ ਜਿਹੜਾ ਕਿ ਬਿਲਕੁਲ ਬੁਲਬੁਲ ਦੇ ਬੱਚੇ ਹੈ।
ਠੀਕ ਹੈ, ਉਹ ਵੀ ਵਿਖਾ ਦਿਓ ਭਾਜੀ ਇੱਕ ਇੱਕ ਵਾਰ। ਹੂੰ
ਔਰ ਲੋ ਇਹ ਸਾਰੇ ਬੁਲਬੁਲ ਦੇ ਬੱਚੇ ਹੈ, ਠੀਕ ਹੈ।
ਜੀ।
ਔਰ ਇਹਨਾਂ ਬੁਲਬੁਲ ਦੇ ਬੱਚਿਆਂ ਦੀ, ਓਏ ਇੱਕ ਜਾ
ਇਹ 'ਚ ਕਿੰਨੀ ਕੁ ਡੋਰ ਹੋਊਗੀ ਆਈਡੀਆ?
ਦੋ ਵਾਰ ਚ ਥੋੜੀ ਹੁੰਦੀ ਭਾਜੀ, ਠੀਕ ਹੈ।
ਠੀਕ ਆ।
ਓਏ ਹੋਏ ਓਏ ਹੋਏ, ਬੱਦੋ ਬੱਦੀ ਬੱਦੋ ਬੱਦੀ।
ਹੂੰ। ਕੀ ਰੇਟ ਹੋਊਗਾ ਜੀ ਇਹਨਾਂ ਦਾ?
ਇਹਨਾਂ ਦਾ ਕੁਝ ਖਾਸ ਨਹੀਂ ਹੈ, ਹੋਲਸੇਲ ਦੇ ਰੇਟਸ ਸਾਰੇ, ਜਦੋਂ ਮਰਜ਼ੀ ਤੁਸੀਂ ਆ ਕੇ ਲੈ ਸਕਦੇ ਹੋ। ਸਾਰੀ ਵੈਰਾਈਟੀ ਅਵੇਲੇਬਲ ਹੈ। ਕਿਸੇ ਵੀ ਬੰਦੇ ਨੂੰ ਅਗਰ ਚਾਹੀਦੀ ਹੋ, ਫਿਸ਼ ਚਾਹੀਦੀ ਹੋਵੇ,
ਹੂੰ
ਬਟਰ ਪੇਪਰ ਦੇ ਵਿੱਚ ਹੈ ਇਹ, ਠੀਕ ਹੈ, ਔਰ ਬਹੁਤ ਅੱਛੀ ਚੀਜ਼ ਹੈ।
ਜੀ।
ਤੇਰਾਂ ਸੌ ਅੱਸੀ ਰੁਪਏ ਹੋਲਸੇਲ ਰੇਟ ਹੈ,
ਤੇਰਾਂ ਸੌ ਅੱਸੀ ਰੁਪਏ ਸੌ ਪੀਸ।
ਤੇਰਾਂ ਸੌ ਅੱਸੀ ਰੁਪਏ ਹੋਲਸੇਲ ਰੇਟ ਹੈ। ਔਰ ਮੇਰੇ ਦੋਸਤੋ
ਤੇ ਇਹਦਾ ਨਹੀਂ ਭਾਜੀ ਤੁਸੀਂ ਦੱਸਿਆ ਰੇਟ ਆ ਇਹਦਾ ਗੱਟੂ ਦਾ?
ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ ਰੇਟ ਹੈ ਤੇ ਅੱਜ ਦਾ ਰੇਟ ਇਹਦਾ ਦੋ ਸੌ ਅੱਸੀ ਰੁਪਏ ਹੈ।
ਇਹਦਾ ਦੋ ਸੌ ਅੱਸੀ ਜੀ।
ਔਰ ਮੇਰੇ ਦੋਸਤੋ, ਮੈਂ ਸਭ ਨੂੰ ਇੱਕ ਗੱਲ ਹੋਰ ਕਹਿਣੀ ਚਾਹੂੰਗਾ ਵੀ ਬਾਰ-ਬਾਰ ਫਿਰ ਇਹ ਕਮੈਂਟਿੰਗ ਕਰ ਰਿਹਾ ਵੀ ਤੁਸੀਂ ਚਾਈਨਾ ਡੋਰ ਨਹੀਂ ਉਡਾਣੀ। ਆਪਣੇ ਕੋਲ ਵਰਧਮਾਨ ਕੰਪਨੀ ਆਪਣੇ ਲੁਧਿਆਣੇ 'ਚ ਹੈ।
ਹੂੰ।
ਵਰਧਮਾਨ ਕੰਪਨੀ ਨੇ ਦੇਖੋ ਸੰਗਲ ਨੰਬਰ ਅੱਠ ਪੁਰਾਣਾ, ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਤੋਂ ਚੱਲਦਾ ਆ ਰਿਹਾ। ਸੰਗਲ ਨੰਬਰ ਅੱਠ ਬਾਰਾਂ ਤਾਰ, ਬਾਰਾਂ ਤਾਰ ਔਰ ਸੋਲਾਂ ਤਾਰ, ਦੋਨੋਂ ਧਾਗੇ ਸਾਡੇ ਕੋਲ ਮੌਜੂਦ ਨੇ।
ਅੱਛਾ
ਜਿਹਨੂੰ ਜਿੰਨਾ ਵੀ ਚਾਹੀਦਾ ਹੋਵੇ, ਇੱਕ ਡੱਬਾ, ਦੋ ਡੱਬੇ, ਦਸ ਡੱਬੇ, ਇੱਕ ਪੇਟੀ, ਦਸ ਪੇਟੀਆਂ ਅਸੀਂ ਪ੍ਰੋਵਾਈਡ ਕਰਾ ਸਕਦੇ ਹਾਂ।
ਅੱਛਾ ਜੀ।
ਸੂਤਨ ਵਾਸਤੇ ਚਾਹੀਦਾ ਹੋਵੇ ਵੀ ਜਿਹੜੇ ਹੱਲੇ ਵੀ ਬਰੇਲੀ ਦੇ ਦੀਵਾਨੇ ਨੇ, ਉਹਨਾਂ ਨੂੰ ਅਸੀਂ ਕੱਚਾ ਧਾਗਾ ਵੀ ਪ੍ਰੋਵਾਈਡ ਕਰਾ ਸਕਦੇ ਹਾਂ ਵਰਧਮਾਨ ਵਾਲਾ ਤੋਂ, ਠੀਕ ਹੈ।
ਓਕੇ। ਇਹ ਵਰਧਮਾਨ ਵਾਲੇ? ਠੀਕ ਹੈ ਜੀ।
ਸਾਡੇ ਕੋਲ ਇਹਨਾਂ ਦੀ ਡੀਲਰਸ਼ਿਪ ਹੈਗੀ ਆ ਔਰ ਅਸੀਂ ਬੜੇ ਸਹੀ ਲੈਵਲ ਤੇ ਇਹਦਾ ਕੰਮ ਕਰਦੇ ਹਾਂ ਵਰਧਮਾਨ ਦਾ।
ਜੀ।
ਕਿਸੇ ਨੂੰ ਬਾਰਾਂ ਤਾਰ, ਸੋਲਾਂ ਤਾਰ ਚਾਹੀਦੀ ਹੋਵੇ, ਸੋਲਾਂ ਤਾਰ ਵੀ ਮਿਲ ਜੇਗੀ, ਬਾਰਾਂ ਤਾਰ ਵੀ ਮਿਲ ਜੇਗੀ। ਅੱਜ ਦਾ ਰੇਟ ਇਹਦਾ ਦੋ ਸੌ ਸੱਠ ਰੁਪਏ ਹੈ। ਦੋ ਨੜਿਆਂ ਦਾ, ਦੋ ਨੜੇ ਹੁੰਦੇ ਇਹਦੇ ਚ, ਦੋ ਨੜੇ ਦੋ ਸੌ ਸੱਠ ਰੁਪਏ ਦੇ ਆ।
ਇਹ ਦੋ ਸੌ ਸੱਠ ਰੁਪਏ ਆ। ਠੀਕ ਹੈ।
ਇਸੇ ਤਰੀਕੇ ਦੇ ਨਾਲ ਅਗਰ ਤੁਸੀਂ ਸੋਲਾਂ ਤਾਰ ਲਓਗੇ ਤਾਂ ਉਹਦਾ ਰੇਟ ਹੋਰ ਇਨਕਰੀਜ਼ ਹੋਏਗਾ।
ਅੱਛਾ, ਤੇ ਭਾਜੀ ਇਹਦਾ ਮਤਲਬ ਜਿਹੜੀ ਹੁਣ ਤੁਸੀਂ ਪਹਿਲਾਂ ਵਾਲੀ ਕਾਟਨ ਦਿਖਾਈ ਆ, ਉਹਦੀ ਟੱਕਰ ਦੀ ਹੈਗੀ ਆ ਇਹ?
ਇਹ ਟੱਕਰ ਇਹ ਮੈਂ ਕਹਿੰਦਾ ਬਹੁਤ ਹੀ ਅੱਛੀ ਹੈ। ਇੱਕ ਚੀਜ਼ ਨੇ ਮਸ਼ੀਨ 'ਚ ਹੋ ਕੇ ਗੁਜ਼ਰਨਾ, ਇੱਕ ਵਾਰੀ ਉਹਨੂੰ ਮਸਾਲਾ ਲੱਗਣਾ, ਠੀਕ ਹੈ।
ਹੂੰ। ਓਕੇ, ਇਹ ਮਸ਼ੀਨੀ ਬਣੀ ਹੋਈ ਆ?
ਇਹ ਹੈਂਡਮੇਡ ਆਈਟਮ ਬਣੂਗੀ।
ਇਹ ਹੈਂਡਮੇਡ ਆ
ਜਦੋਂ ਹਾਂ, ਜਦੋਂ ਆਪਾਂ ਬਚਪਨ 'ਚ ਸੂਤਦੇ ਹੁੰਦੇ ਸੀ ਨਾ ਹੱਥ ਦੇ ਨਾਲ ਧਾਗਾ, ਇਹ ਉਹ ਚੀਜ਼ ਹੈ।
ਜੀ।
ਤੇ ਮੇਰੇ ਦੋਸਤੋ, ਮੇਰਾ ਵੱਡਾ ਭਾਈ ਕਹਿੰਦਾ ਵੀ ਗੱਟੂ ਸ਼ੋਅ ਕਰੋ, ਤੋ ਗੱਟੂ ਨੂੰ ਲਾਂਚ ਕਰਨ ਲਈ ਅਸੀਂ, ਤੁਹਾਨੂੰ ਪਤਾ ਹੀ ਹੈ, ਟਰੰਪ ਸਾਹਿਬ ਨੂੰ ਬੁਲਾਇਆ ਸੀ।
ਜੀ।
ਗੱਟੂ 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 ਗੱਟੂ।
ਕੀ ਬਾਤ ਹੈ।
ਸੋ ਮੇਰੇ ਦੋਸਤੋ, ਇਹ ਤਾਂ ਇੱਕ ਜਸਟ ਕਮੈਂਟਿੰਗ ਸੀ, ਠੀਕ ਹੈ।
ਹੂੰ।
ਤਾਂ ਮੈਂ ਫਿਰ ਦੁਬਾਰਾ ਰਿਪੀਟ ਕਰਨਾ ਚਾਹੂੰਗਾ, ਲੈਣਾ ਸਿਰਫ ਕਾਟਨ ਦਾ ਹੀ ਗੱਟੂ, ਗੱਟੂ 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 ਔਰ ਗੱਟੂ ਗੱਟੂ ਗੱਟੂ।
ਜੀ। ਬਾਈ ਕਿਵੇਂ ਲੱਗੀ ਵੀਡੀਓ ਕਮੈਂਟਾਂ 'ਚ ਵਿਚਾਰ ਜ਼ਰੂਰ ਦਿਓ, ਆਪਣੇ ਸਾਂਝੇ ਕਰਿਓ। ਤੇ ਬਾਕੀ ਰੇਟ ਦੀ ਗੱਲ ਆ ਹਨਾ, ਰੇਟ ਯਾਰ ਘਟਦੇ ਵੱਧਦੇ ਰਹਿੰਦੇ ਆ ਭਾਜੀ, ਬਾਕੀ ਦੱਸ ਦੇਣਗੇ ਯਾਰ।
ਵੱਡੇ ਵੀਰ, ਮੈਂ ਫਿਰ ਦੁਬਾਰਾ ਕਹਿ ਰਿਹਾ, ਕਿਸੇ ਨੇ ਅਗਰ ਫੁੱਲ ਡਿਸਕ੍ਰਿਪਸ ਰੇਟਸ ਦੀ ਲੈਣੀ ਹੋਵੇ, ਕੁਝ ਲੈਣੀ ਹੋਵੇ, ਮੇਰੀ ਪੁਰਾਣੀ ਵੀਡੀਓਜ਼ ਦੇਖ ਸਕਦੇ ਨੇ। ਕੋਈ ਜ਼ਿਆਦਾ ਫਰਕ ਨਹੀਂ ਪਿਆ,
ਨੰਬਰ ਬਾਕੀ ਨੰਬਰ ਬਾਕੀ ਇਹਨਾਂ ਦਾ ਵਿੱਚ ਥੱਲੇ ਦੇਤਾ ਆ।
ਕੁਝ ਜ਼ਿਆਦਾ ਫਰਕ ਨਹੀਂ ਪਿਆ, ਸਿਰਫ ਦਸ ਪੈਸੇ ਵੀਹ ਪੈਸੇ ਦਾ ਡਿਫਰੈਂਸ ਆਇਆ, ਕੋਈ ਏਡਾ ਲੰਬਾ ਚੌੜਾ ਮੈਟਰ ਨਹੀਂ ਹੈ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੁੰਦੀ ਜਾ ਰਹੀ ਸੀਗੀ, ਇਸ ਕਰਕੇ ਜ਼ਿਆਦਾ ਰੇਟਸ ਨਹੀਂ ਦਿਖਾਏ ਗਏ।
ਹੂੰ
ਤੁਸੀਂ ਰੇਟਸ ਅਗਰ ਦੇਖਣੇ, ਪਿਛਲੀ ਵੀਡੀਓਜ਼ ਦੇਖ ਸਕਦੇ ਹੋ, ਵੈਰਾਈਟੀ ਬਹੁਤ ਹੈਗੀ ਆ।
ਹੂੰ
ਔਰ ਮੈਂ ਤੁਹਾਨੂੰ ਫਿਰ ਦੁਬਾਰਾ ਕਹਿੰਦਾ, ਮੇਰੀ ਸ਼ਾਪ ਤੇ ਆਉਂਗੇ, ਮੋਸਟਲੀ welcome ਹੋਏਗਾ। So thank you.
ਜੀ, thank you by.
Launch ਕਰਾਂਗੇ ਨਾ ਫਿਰ ਆਪਣਾ।